ਅਰੋੜਾ ਜੀ, ਸ਼ੁੱਕਰਵਾਰ ਨੂੰ ਤੁਸੀਂ ਇੱਥੇ ਦਫ਼ਤਰ ਪਹੁੰਚੇ ਸੀਗੇ, ਗੱਲਬਾਤ ਹੋਈ, ਹੁਣ ਮਾਮਲਾ ਦਰਜ ਹੋ ਗਿਆ।
ਮੈਂ ਤਾਂ ਹੈਰਾਨ ਆ, ਵਿਧਾਨ ਸਭਾ ਐਮਐਲਏ ਸਾਹਿਬ ਲਈ ਕਹਿੰਦੇ ਨੇ ਮੰਦਿਰ ਦੇ ਬਰਾਬਰ ਹੈ ਨਾ, ਕੌਂਸਲਰ ਹੀ ਕਾਰਪੋਰੇਸ਼ਨ ਜਿਹੜਾ ਜ਼ੋਨ ਹੈ ਉਹ ਮੰਦਿਰ ਦੇ ਬਰਾਬਰ, ਕਿਉਂਕਿ ਲੋਕਾਂ ਦੀ ਸਮੱਸਿਆ ਦੇ ਹੱਲ ਹੋਣੇ ਆ, ਵਿਧਾਨ ਸਭਾ 'ਚ ਮੁੱਦੇ ਉਠਾਣੇ ਆਪਾਂ। ਉੱਥੇ ਇੰਨਾ ਕੁਝ ਹੋ ਜਾਂਦਾ। ਅਸੀਂ ਵਿਧਾਨ ਸਭਾ 'ਚ ਦੇਖਦੇ ਹਾਂ ਸੁਖਪਾਲ ਖਹਿਰਾ ਜੀ ਸੀਐਮ ਸਾਹਿਬ ਬਾਰੇ ਕਿੱਦਾਂ ਬੋਲਦੇ ਆ, ਸੀਐਮ ਸਾਹਿਬ ਉਹਨਾਂ ਬਾਰੇ ਕਿੱਦਾਂ ਬੋਲਦੇ ਆ, ਪ੍ਰਤਾਪ ਬਾਜਵਾ ਜੀ ਦੇਖਦੇ ਆ, ਅਯਾਲੀ ਸਾਹਿਬ ਦੇਖਦੇ ਆ, ਸ਼ਹਿਰ ਦੇ ਜਿਹੜੇ ਚੁਣੇ ਹੋਏ ਐਮਐਲਏ ਨੇ ਇੱਕ ਦੂਜੇ 'ਤੇ ਕਿੰਨਾ ਖਿਲਾਫ ਬੋਲਦੇ ਆ। ਉਹਨਾਂ ਨੂੰ ਤਾਂ ਕਦੀ ਪਰਚਾ ਦਰਜ ਨਹੀਂ ਹੋਇਆ ਆਪਸ ਦੇ ਵਿੱਚ। ਇੱਥੇ ਤਾਂ ਕੋਈ ਗਾਲੀ ਗਲੋਚ ਨਹੀਂ, ਉੱਥੇ ਤਾਂ ਪਰਸਨਲ ਟਾਕ ਵੀ ਹੋ ਗਏ ਸਾਰੇ ਐਮਐਲਏ ਦੇ ਆਪਸ 'ਚ ਵਿਧਾਨ ਸਭਾ ਦੇ ਵਿੱਚ। ਕਦੀ ਉੱਥੇ ਪਰਚਾ ਦਰਜ ਦੇਖਿਆ ਵਿਧਾਨ ਸਭਾ 'ਚ ਬੋਲਣ ਦਾ ਪਰਚਾ ਦਰਜ ਹੋ ਗਿਆ? ਇੱਥੇ ਤਾਂ ਛੋਟੀ ਜਿਹੀ ਬਹਿਸ ਹੋਈ ਹੈ, ਤੁਸੀਂ ਦੇਖੋ ਮੇਅਰ ਸਾਹਿਬਾ ਦਾ ਦਿਮਾਗ ਤਾਕਤ 'ਚ ਕਿੰਨਾ ਉੱਪਰ ਹੋ ਗਿਆ। ਇਹ ਐਮਐਲਏ ਮੰਤਰੀਆਂ ਤੇ ਸੀਐਮ ਸਾਹਿਬ ਤੋਂ ਵੀ ਵੱਡੇ ਹੋ ਗਏ ਆ। ਕਦੀ ਸੀਐਮ ਸਾਹਿਬ ਭਗਵੰਤ ਮਾਨ ਨੇ ਕਦੇ ਕੋਈ ਪਰਚਾ ਦਰਜ ਕੀਤਾ? ਕਦੇ ਉਹਨਾਂ ਸਾਹਮਣੇ ਬੋਲਿਆ ਕੋਈ? ਇਹ ਵਿਧਾਨ ਸਭਾ ਤੋਂ ਵੀ ਵੱਡੇ ਹੋ ਗਏ, ਇਹ ਇੰਨੇ ਵੱਡੇ ਹੋ ਗਏ, ਇਹਨਾਂ ਨੂੰ ਥੋੜ੍ਹਾ ਜਿਹਾ ਬੋਲਣਾ ਵੀ ਇਹਨਾਂ ਨੂੰ ਮਾੜਾ ਲੱਗਣ ਲੱਗ ਗਿਆ। ਮੈਂ ਤਾਂ ਇਤਿਹਾਸ ਦੇ ਵਿੱਚ ਵਾਕਈ ਪਹਿਲੀ ਵਾਰ ਦੇਖਿਆ ਡੈਮੋਕ੍ਰੇਸੀ। ਮੇਰੇ ਪਿਤਾ ਜੀ ਵੀ ਦੋ ਵਾਰ ਕੌਂਸਲਰ ਰਹੇ, ਮਦਰ ਵੀ ਰਹੇ ਦੋ ਵਾਰ, ਇੱਦਾਂ ਦਾ ਕਦੇ ਤਰੀਕਾ ਨਹੀਂ ਦੇਖਿਆ ਵਿਧਾਨ ਸਭਾ ਤੋਂ ਜਾਂ ਕਦੇ ਕੋਈ ਹੋਇਆ ਨਹੀਂ। ਲੇਕਿਨ ਕਾਰਪੋਰੇਸ਼ਨ ਸੀ, ਮੇਅਰ ਸਾਹਿਬ ਨੇ ਭੈਣ ਜੀ ਭੈਣ ਜੀ ਕਹਿ ਕੇ ਗੱਲ ਕੀਤੀ ਹੈ, ਆਪਣੀ ਵੱਡੀ ਭੈਣ ਬਣਾ ਕੇ ਗੱਲ ਕੀਤੀ ਹੈ। ਇਹਨੇ ਤਾਂ ਐਂ ਪਰਚਾ ਦਰਜ ਕਰਤਾ ਜਿਵੇਂ ਕੋਈ ਅਸੀਂ ਗਾਲਾਂ ਕੱਢ ਰਹੇ ਹਾਂ, ਬੜਾ ਕੁਝ ਮਾੜਾ ਚੰਗਾ ਕਰ ਰਹੇ ਹਾਂ, ਧੱਕੇ ਮਾਰ ਰਹੇ ਹਾਂ। ਯਕੀਨ ਮੰਨਿਓ, ਘਰ ਮੇਰੇ ਪਰਿਵਾਰ 'ਚ ਤਿੰਨ ਮੇਰੀਆਂ ਭੈਣਾਂ ਵਾ, ਮੈਨੂੰ ਪਤਾ ਆਪਣੀ ਭੈਣ ਨਾਲ ਕਿੱਦਾਂ ਵਰਤਾਵ ਕਰਨਾ ਹੈ। ਮੈਂ ਵੀ ਮੇਅਰ ਦੇ ਓਨਾ ਮਾਨ ਸਨਮਾਨ, ਕੁਰਸੀ ਦੇ ਗਰਿਮਾ ਨੂੰ ਸਮਝਦਾ, ਬਟ ਅਸੀਂ ਆਪਣੀ ਇੱਜ਼ਤ ਦੀ ਵਾਅਦਾ ਖਿਲਾਫੀ ਨਹੀਂ ਕਰ ਸਕਦੇ। ਜਿੱਥੇ ਰਿਸਪੈਕਟ ਦੀ ਲੜਾਈ ਹੈ, ਜਿੱਥੇ ਆਪਣੇ ਲੋਕਾਂ ਦੀ ਲੜਾਈ ਹੈ, ਉਹ ਲੜਾਈ ਪੂਰੀ ਲੜੀ ਜਾਏਗੀ। ਬਾਕੀ ਮੇਅਰ ਸਾਹਿਬ ਨੂੰ ਇੱਕ ਬੇਨਤੀ ਕਰਾਂ, ਤੁਸੀਂ ਹਾਈ ਕੋਰਟ ਲਈ ਤਿਆਰ ਰਹੋ। ਜਿਸ ਤਰ੍ਹਾਂ ਤੁਸੀਂ ਸਾਡੇ ਕੌਂਸਲਰਾਂ ਦੇ ਪਰਚਾ ਦਰਜ ਕਰਕੇ ਜਲੀਲ ਕੀਤਾ ਹੈ ਨਾ, ਤੇ ਇੱਕ ਹੋਰ ਬੜਾ ਸੋਹਣੀ ਗੱਲ ਮੇਅਰ ਸਾਹਿਬ ਨੇ ਬੋਲੀ ਆਪਣੇ, ਚਲਾ ਦਿਓ ਵੀਰੇ ਪਲੀਜ਼। ਕਹਿੰਦੇ ਕੌਂਸਲਰ ਆਏ ਸੀਗੇ, ਮੇਰੇ ਕੋਲ ਮਾਫੀ ਮੰਗ ਕੇ ਗਏ ਤੇ ਇੱਕ ਮੇਰੀ ਫੋਟੋ ਵੀ ਪਾ ਕੇ ਗਏ। ਮੇਅਰ ਸਾਹਿਬ, ਮੈਂ ਤੁਹਾਡੀ ਚੇਅਰ ਐਡਰੈਸ ਕਰਨ ਆਇਆ ਵਾਂ। ਜਿਸ ਦਿਨ ਤੁਸੀਂ ਮੇਅਰ ਲੱਥ ਜਾਓਗੇ, ਫਿਰ ਤੁਹਾਡੇ ਕੋਲ ਕਿਸੇ ਨੇ ਨਹੀਂ ਆਣਾ। ਅਸੀਂ ਅੱਗੋਂ ਫਿਰ ਤੁਹਾਡੇ ਕੋਲ ਆਣਾ ਹੈ, ਕਿਉਂਕਿ ਜਦ ਤੱਕ ਮੇਅਰ ਪਦ ਤੁਹਾਡੇ ਕੋਲ ਹੈ, ਸਾਡਾ ਰਾਈਟ ਹੈ, ਅਸੀਂ ਕੌਂਸਲਰ ਨਾਲ ਚੁਣੇ ਹੋਏ ਨੁਮਾਇੰਦਾ, ਜਿੱਦਾਂ ਤੁਸੀਂ ਕੌਂਸਲਰ ਉੱਦਾਂ ਮੈਂ ਕੌਂਸਲਰ। ਕਦੇ ਇੱਦਾਂ ਹੋਇਆ ਵਿਧਾਨ ਸਭਾ ਦੇ ਵਿੱਚ ਐਮਐਲਏ ਤੇ ਐਮਐਲਏ ਦੀ ਸੋਸ਼ਲ ਮੀਡੀਆ ਤੇ ਜਾਂ ਵਿਧਾਨ ਸਭਾ ਸਵਾਲ ਜਵਾਬ ਮੁੜ ਕੇ ਵਿਧਾਨ ਸਭਾ ਦੇ ਹਾਊਸ 'ਚ ਨਹੀਂ ਆਇਆ? ਤੇ ਸਾਡਾ ਵੀ ਹੱਕ ਹੈ ਇਹਨੂੰ ਮਾਫੀ। ਤੁਹਾਡੇ ਕੋਲ ਇੱਕ ਹੋਰ ਚੈਲੰਜ ਕਰਾਂ, ਜਾਓ ਤੁਸੀਂ ਮਾਫੀ ਮੰਗਾ ਕੇ ਦਿਖਾਓ। ਪਿਆਰ ਨਾਲ ਤਾਂ ਤੁਸੀਂ ਸਾਨੂੰ ਕਹੋ ਜ਼ਮੀਨ ਤੇ ਬਹਿ ਜਾਓ, ਮੇਰੀ ਵੱਡੀ ਭੈਣ ਹੈ, ਪੈਰੀਂ ਹੱਥ ਲਾ ਕੇ ਮਾਫੀ ਮੰਗ ਲਾਂਗੇ। ਜੇ ਤੂੰ ਕਹੇ ਜੁਰਤ ਲਾ ਕੇ ਤੂੰ ਮੈਨੂੰ ਸੌਰੀ ਕਹਿ ਕੇ ਦਿਖਾ ਦੇ, ਮੈਂ ਲੁਧਿਆਣਾ ਸ਼ਹਿਰ ਛੱਡ ਕੇ ਚੱਲ ਜਾਂਗੇ। ਅਸੀਂ ਜ਼ਰੂਰਤ ਉਸ ਅਸੀਂ ਬਾਬਾ ਦੀਪ ਸਿੰਘ ਨੂੰ ਮੰਨਣ ਵਾਲੇ ਬੰਦੇ ਆ, ਸ਼ਹੀਦਾਂ ਦੇ ਪੁੱਤਰ ਆ। ਮਾਫੀ ਤਾਂ ਛੱਡ, ਤੇਰੇ ਕੋਲ ਜੋ ਹੁੰਦਾ ਤੂੰ ਸਰਕਾਰ ਦੀ ਸਾਰੀ ਤਾਕਤ, ਸਾਰਾ ਤੰਤਰ ਮੰਤਰ ਲਾ ਲੈ, ਅਸੀਂ ਮਾਫੀ ਨਹੀਂ ਮੰਗਣੀ। ਬਾਕੀ ਰਹੀ ਗੱਲ, ਕੋਰਟ ਕਚਹਿਰੀਆਂ ਦੇ ਵਿੱਚ ਹੱਲ ਹੁੰਦੇ ਨੇ ਨਾ, ਤੇਰਾ ਵੀ ਹੱਲ ਉੱਥੇ ਜਾ ਕੇ ਹੀ ਹੋਣਾ। ਤੂੰ ਜੋ ਸਾਡੇ ਤੇ ਨਜਾਇਜ਼ ਪਰਚੇ ਕੌਂਸਲਰਾਂ ਕੀਤੇ ਆ, ਹਾਈ ਕੋਰਟ ਜਾਣ ਲਈ ਤਿਆਰ ਰਹਿ। ਮੇਰੀ ਪਾਰਟੀ ਹਾਈ ਕਮਾਨ, ਮੇਰਾ ਜ਼ਿਲ੍ਹਾ ਪ੍ਰਧਾਨ, ਮੇਰੇ ਹਲਕਾ ਇੰਚਾਰਜ, ਬਾਕੀ ਹਲਕਿਆਂ ਦੇ ਇੰਚਾਰਜ, ਸਾਰੇ ਸੰਗਠਨ ਦੇ ਬੰਦੇ, ਅਸੀਂ ਇਕੱਠੇ ਆ, ਅਸੀਂ ਮਿਲ ਕੇ ਲੜਾਈ ਜਿੱਤਾਂਗੇ ਵੀ। ਤੁਹਾਡੇ ਸਾਹਮਣੇ ਦਿਨ ਆਏਗਾ ਜਿੱਥੇ ਮੇਅਰ ਸਾਹਿਬ ਨੂੰ ਝੁਕਦੇ ਨਜ਼ਰ ਆਵਾਂਗੇ, ਕਿਉਂਕਿ ਕਦੇ ਇੱਦਾਂ ਨਹੀਂ ਹੁੰਦਾ ਯਾਰ। ਇਹ ਤਾਂ ਤਰੀਕਾ ਹੀ ਇਹਨਾਂ ਨੇ ਇੱਕ ਮਾਇਨਾ ਹੀ ਚੇਂਜ ਕਰਤਾ ਪੋਲਿਟਿਕਸ ਦਾ। ਇਹ ਪੋਲਿਟਿਕਸ ਦਾ ਤਰੀਕਾ ਕਦੇ ਅਗਲੀ ਨੀਤੀ ਮੇਰਾ ਹਾਈ ਕਮਾਂਡ ਜੀ ਤੈਅ ਕਰਨਗੇ, ਲੇਕਿਨ ਮੈਂ ਨਿੱਜੀ ਮੇਰਾ ਮਨ ਜ਼ਰੂਰ ਹੈ ਜਿਸ ਤਰ੍ਹਾਂ ਇਹਨੇ ਪਰਚਾ ਦਰਜ ਕੀਤਾ ਹੈ। ਦੇਖੋ ਯਾਰ, ਅੱਜ ਕੱਲ੍ਹ ਗੈਂਗਸਟਰ ਕਿਸ ਤਰ੍ਹਾਂ ਗੋਲੀਆਂ ਮਾਰ ਰਹੇ ਹੈ, ਕੋਈ ਸੋਸ਼ਲ ਮੀਡੀਆ ਤਰੱਕਾ ਕਰਦੇ ਉਹਨੂੰ ਗੋਲੀ ਮਾਰ ਦਿੰਦੇ ਹੈ, ਕੋਈ ਨਾਮੀ ਸਿੰਗਰ ਹੈ ਉਹ ਤੋਂ ਫਰੋਤੀ ਮੰਗੀ ਜਾ ਰਹੀ ਹੈ, ਕੋਈ ਬਿਜ਼ਨਸਮੈਨ ਹੈ ਉਹ ਤੋਂ ਫਰੋਤੀ ਮੰਗੀ ਜਾ ਰਹੀ ਹੈ। ਇਹ ਜਿਹੜਾ ਪਰਚਾ ਨਾ ਨਿੱਜੀ ਤੌਰ ਤੇ ਜਦੋਂ ਕਿਸੇ ਨੂੰ ਆਪਾਂ ਨਾ ਪਸੰਦ ਕਰੀਏ ਉੱਤੇ ਹੁੰਦਾ ਹੈ, ਕਿਉਂਕਿ ਨਿੱਜੀ ਤੌਰ ਤੇ ਇਹਨੇ ਸਾਡੇ ਤੇ ਪਰਚਾ ਦਰਜ ਕੀਤਾ ਹੈ। ਇਹਦੇ ਲਈ ਹਾਈ ਕੋਰਟ ਜਾਣ ਲਈ ਤਿਆਰ ਕਰਨ। ਬਾਕੀ ਜੋ ਮੇਰੀ ਪਾਰਟੀ ਮੈਨੂੰ ਕਹੇਗੀ, ਮੈਂ ਆਪਣੀ ਪਾਰਟੀ ਦੇ ਕਹੀ ਹੋਏ ਬੋਲ ਤੇ ਖਰੇ ਉਤਰਾਂਗਾ, ਲੇਕਿਨ ਨਿੱਜੀ ਤੌਰ ਤੇ ਮੇਰਾ ਮਨ ਜ਼ਰੂਰ ਹੈ ਮੈਂ ਆਪਣੀ ਪਾਰਟੀ ਨਾਲ ਸਲਾਹ ਕਰਕੇ ਹਾਈ ਕੋਰਟ ਜਾਵਾਂਗਾ, ਕਿਉਂਕਿ ਇਹਨੇ ਪਰਚਾ ਦਰਜ ਕਰਕੇ ਸਾਨੂੰ ਮਹਿਸੂਸ ਕਰਾਇਆ ਜਿਵੇਂ ਅਸੀਂ ਕ੍ਰਿਮੀਨਲ। ਅਸੀਂ ਕੋਈ ਕ੍ਰਿਮੀਨਲ ਨਹੀਂ, ਚੁਣੇ ਹੋਏ ਨੁਮਾਇੰਦਾ ਲੋਕਾਂ ਦੇ ਵਾਸਤੇ ਤੁਹਾਡੇ ਕੋਲ ਆਏ ਸੀ।
ਅਗਰ ਪ੍ਰਸ਼ਾਸਨ ਉਠਾਉਣ ਦੇ ਲਈ ਆਉਂਦਾ ਤੇ ਆਪਣਾ ਫਿਰ ਕਿਸ ਤਰੀਕੇ ਨਾਲ ਦੇਖੋਗੇ?
ਪ੍ਰਸ਼ਾਸਨ ਤਾਂ ਪਰਚੇ ਦਰਜ ਕਰ ਰਿਹਾ। ਪ੍ਰਸ਼ਾਸਨ ਉਠਾਣ ਤੇ ਮਨਾਉਣ ਲਈ ਆਂਦਾ ਤੇ ਸਾਡਾ ਮਾਨ ਸਨਮਾਨ ਬਹਾਲ ਕਰਦੇ ਤੇ ਕੀ ਮੈਨੂੰ ਧਰਨਾ ਦੇਣ ਦੀ ਲੋੜ ਸੀ? ਭਾਜੀ, 48 ਘੰਟੇ ਸੁੱਤੇ ਨਹੀਂ। ਅੱਜ ਸਵੇਰੇ 9:30 ਵਜੇ ਗਏ ਆ ਤੇ 12:30 ਵਾਪਸ ਆ ਗਏ ਆ। ਤੇ ਅੱਜ ਮੇਅਰ ਸਾਹਿਬ ਏਸੀਆਂ 'ਚ ਫੋਟੋ ਪਾ ਰਹੀ ਹੈ। ਮੇਅਰ ਪਤਾ ਕੀ ਹੁੰਦਾ? ਕੌਂਸਲਰ ਉਹਦੇ ਭਰਾ, ਭੈਣ, ਪੁੱਤਰ ਹੁੰਦੇ ਆ। ਮੇਅਰ ਦਾ ਤਜਰਬਾ ਕੁਰਸੀ ਨਾਲ ਪਿਆਰ ਹੁੰਦਾ, ਉਹਨੂੰ ਪਤਾ ਮੇਰੇ ਕੌਂਸਲਰ ਦੁਖੀ ਹੋ ਰਿਹਾ। ਉਹ ਮੇਅਰ ਪਦ ਹੁੰਦਾ, ਜਿਵੇਂ ਮਾਂ ਦੇ ਬੱਚੇ ਰੋਂਦੇ ਆ ਨਾ, ਉਵੇਂ ਮੇਅਰ ਦੀ ਪੋਜੀਸ਼ਨ ਹੁੰਦੀ ਹੈ। ਜਦੋਂ ਦਾ ਕੌਂਸਲਰ ਦੁਖੀ ਹੁੰਦੀ, ਮੇਅਰ ਨਹੀਂ ਸੌਂਦਾ। ਜਦੋਂ ਸ਼ਹਿਰ ਮਾੜਾ ਹੁੰਦਾ, ਮੇਅਰ ਨਹੀਂ ਸੌਂਦਾ। ਮੈਂ ਕੋਈ ਸਪੀਚ ਨਹੀਂ ਕਰ ਰਿਹਾ, ਇੱਕ ਦੁਖੀ ਬੰਦਾ ਬੋਲ ਰਿਹਾ ਜਿੱਤੇ ਇਹਨੇ ਨਜਾਇਜ਼ ਪਰਚੇ ਕਰਕੇ ਸਾਡਾ ਮਾਨ ਸਨਮਾਨ ਨੂੰ ਠੇਸ ਪਹੁੰਚਾਈ ਹੈ। ਅੱਜ ਸਾਡੇ ਇਲਾਕੇ ਦੇ ਲੋਕ ਕੀ ਉਦਾਸ ਨਹੀਂ ਹੈਗੇ ਸਾਡੇ ਤੇ ਪਰਚਾ ਕੀਤਾ? ਸ਼ਾਇਦ ਤੁਸੀਂ ਜਿੱਤਦੇ ਨਾ ਜਿੱਤਦੇ, ਅਸੀਂ ਤਾਂ ਚਾਰ ਵਾਰ ਦੇ ਜਿੱਤੇ ਹਾਂ। ਲੋਕਾਂ ਨਾਲ ਪਿਆਰ ਕਰਨ ਵਾਲੇ, ਲੋਕਾਂ ਨਾਲ ਮਿਲਣ ਵਾਲੇ ਲੋਕ ਆ। ਅਸੀਂ ਤੁਹਾਨੂੰ ਹਾਈ ਕੋਰਟ ਜ਼ਰੂਰ ਲੈ ਕੇ ਜਾਵਾਂਗੇ।
Thank you.